ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਪੁਲਿਸ ਦੇ ਵੱਡੇ ਅਫਸਰਾਂ ਤੋਂ ਲੈ ਕੇ ਛੋਟੇ ਪੁਲਿਸ ਮੁਲਾਜ਼ਮ ਇੱਕ ਸੁੰਨੀ ਜਿਹੀ ਥਾਂ ਦੇ ਉੱਤੇ ਛਾਣਬੀਣ ਕਰਦੇ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਪੁਲਿਸ ਅਤੇ ਲਾਰੈਂਸ ਗੈਂਗ ਦੇ ਬਦਮਾਸ਼ਾਂ ਦੇ ਵਿੱਚ ਗੋਲੀਆਂ ਚੱਲੀਆਂ। ਨੰਗਲ ਸ਼ਾਮਾ ਦੇ ਕੋਲ ਪੁਲਿਸ ਅਤੇ ਬਦਮਾਸ਼ਾਂ ਦੇ ਵਿੱਚ ਗੋਲੀ ਚੱਲਣ ਦੀ ਇਹ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਦੀ ਜਾਣਕਾਰੀ ਪੁਲਿਸ ਕਮਿਸ਼ਨਰ ਦੇ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਕਿਹਾ ਕਿ ਇਸ ਗੋਲੀਬਾਰੀ ਦੇ ਦੌਰਾਨ ਦੋ ਸਾਥੀਆਂ ਨੂੰ ਜਿਹੜਾ ਢੰਗ ਦੇ ਨਾਲ ਪਿੱਛਾ ਕਰਕੇ ਗੋਲੀਬਾਰੀ ਦੇ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਇਹ ਜਿਹੜੇ ਵਿਅਕਤੀ ਨੇ ਲਾਰੈਂਸ ਬਿਸ਼ਨੋਈ ਗੈਂਗ ਦੇ ਸੰਪਰਕ ਦੇ ਵਿੱਚ ਨੇ ਅਤੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਸੋਲਾਂ ਮਾਮਲੇ ਦਰਜ ਨੇ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਧਾਰਾਵਾਂ ਲਗਾ ਕੇ ਇਹਨਾਂ ਦੇ ਉੱਤੇ ਮਾਮਲੇ ਜਿਹੜੇ ਦਰਜ ਕੀਤੇ ਗਏ ਨੇ। ਬਾਕੀ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਇਹ ਦੋ ਅ, ਬਿਸ਼ਨੋਈ ਦੇ ਐਲਬੀ ਗੈਂਗ ਦੇ ਨਾਲ ਦੇ ਬੰਦੇ ਸੀਗੇ, ਅ, ਬਿੰਨੀ ਗੁੱਜਰ ਦੇ ਵੀ ਇਨ ਟੱਚ ਸੀਗੇ।
ਹੂੰ ਹੂੰ।
ਕਾਫੀ ਟਾਈਮ ਜੇਲ੍ਹ ਚ ਰਹੇ ਹੈ, ਸੋਲਾਂ ਪਰਚੇ ਇਹਨਾਂ ਤੇ ਦਰਜ ਹੈ, ਡਬਲ ਮਰਡਰ ਵੀ ਹੈ, ਅਟੈਂਪਟ ਟੂ ਮਰਡਰ, ਐਕਸਟੋਰਸ਼ਨ। ਤੇ ਦੋ ਤਿੰਨ ਸਾਲ ਤੋਂ ਅ, ਬਿਸ਼ਨੋਈ ਦੇ ਮੈਂਬਰਸ ਨਾਲ, ਬਿਸ਼ਨੋਈ ਨਾਲ ਸੰਪਰਕ ਕਰਕੇ ਐਕਸਟੋਰਸ਼ਨ ਕਰਦੇ ਸੀਗੇ ਤੇ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਤੇ ਪੁਲਿਸ ਤੇ ਫਾਇਰਿੰਗ ਕੀਤੀ ਇਹਨਾਂ ਨੇ। ਤੇ ਇੱਥੇ ਇਹਨਾਂ ਨੇ ਵੈਪਨ ਛੁਪਾਏ ਹੋਏ ਸੀਗੇ, ਵੈਪਨ ਛੁਪਾਏ, ਸੋਫਿਸਟੀਕੇਟਿਡ ਵੈਪਨਸ ਹੈ।
ਸਰ, ਇੱਥੇ ਕੀ ਕਰ ਰਹੇ ਸੀ ਵੈਸੇ ਇਹ ਲੋਕ? ਵੈਪਨ ਛੁਪਾਏ ਸੀ।
ਤਿੰਨ ਵੈਪਨ ਰਿਕਵਰ ਹੋਏ ਹੈ। ਇੱਕ ਥਰਟੀ ਬੋਰ ਦਾ ਹੈ, ਇੱਕ ਰਿਵਾਲਵਰ ਹੈ, ਇਹ ਜਰਮਨੀ ਮੇਡ ਹੈ ਤੇ ਜਿਹੜਾ ਸਟਾਰ ਪਿਸਟਲ ਉਹ ਚਾਈਨਾ ਮੇਡ ਹੈ। ਤੇ ਵੈਪਨ ਵੀ ਰਿਕਵਰ ਹੋਏ ਹੈ। ਇੱਕ ਬੰਦੇ ਨੂੰ ਗੋਲੀ ਲੱਗੀ ਹੈ ਤੇ ਇਹਨਾਂ ਨੂੰ ਸਿਵਲ ਹਸਪੀਟਲ ਭੇਜਤਾ ਹੈ।
ਸਰ, ਵਾਹੀਕਲ।
ਸਰ, ਥੋੜਾ ਬਰੀਫ ਕਰ ਦਿਓ ਕਿ ਸਵੇਰੇ ਕਿੱਦਾਂ ਪੁਲਿਸ ਨੂੰ ਪਤਾ ਲੱਗਦਾ ਹੈ ਤੇ ਪੁਲਿਸ।
ਨਹੀਂ, ਸਵੇਰੇ ਨਹੀਂ, ਬ- ਬੰਦੇ ਗ੍ਰਿਫਤਾਰ ਪਹਿਲਾਂ ਕੀਤੇ, ਅਰੈਸਟਡ ਸੀਗੇ।
ਅੱਛਾ, ਅਰੈਸਟਡ ਸੀ ਪਹਿਲਾਂ।
ਅੱਛਾ, ਇਹ ਹਥਿਆਰ ਤੁਸੀਂ ਲੈਣ ਆਏ ਸੀ ਇੱਥੋਂ?
ਜੀ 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 ਤੇ ਹਥਿਆਰ ਇਹਨਾਂ ਨੇ ਇਸ ਤਰ੍ਹਾਂ ਦੇ ਛੁਪਾਏ ਹੋਏ ਸੀਗੇ, ਇਹਨਾਂ ਨੇ ਇਮੀਡੀਏਟਲੀ ਪੁਲਿਸ ਪਾਰਟੀ ਤੇ ਫਾਇਰ ਕਰਤਾ।
ਸਰ, ਕਿੰਨੇ ਫਾਇਰ ਕੀਤੇ ਇਹਨਾਂ ਨੇ?
ਵੈਪਨ ਲੋਡਡ ਸੀਗੇ, ਕੁਝ ਚਾਰ ਫਾਇਰ ਕੀਤੇ ਇਹਨਾਂ ਨੇ।
ਤੇ ਕਿਸੇ ਪੁਲਿਸ ਮੁਲਾਜ਼ਮ ਵੀ ਘਾਇਲ ਹੋਇਆ ਇੱਥੇ?
ਨਹੀਂ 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 ਲੱਗੀ।
ਤੇ ਮੁੰਡੇ ਦੇ ਕਿੱਥੇ ਲੱਗੇ ਸਰ, ਦੋਸ਼ੀਆਂ ਦੇ?
ਇਹਨਾਂ ਦੇ ਇੱਕ ਇੱਕ ਦੀ ਲੱਤ ਤੇ ਗੋਲੀ ਲੱਗੀ, ਇੱਕ
ਸਰ
ਤੇ ਦੂਸਰੇ ਤੇ?
ਘੁੱਟਣੇ ਤੇ ਨਹੀਂ, ਦੋ
ਦੂਸਰਾ ਠੀਕ ਹੈ।
ਸਰ, ਕਿਹੜੇ ਕੇਸ 'ਚ ਇਹਨਾਂ ਨੂੰ ਅਰੈਸਟ ਕੀਤਾ ਸੀ ਰੀਸੈਂਟ ਤੁਸੀਂ?
ਦੂਸਰੇ ਦੂਸਰੇ ਬਚਾਅ ਹੈ। ਦੋ ਕੇਸਿਸ ਸੀਗੇ ਰੀਸੈਂਟ ਜੀ।
ਓਕੇ।
ਤੇ ਇਹਨਾਂ ਦੇ ਜਿਹੜੇ ਸੋਲਾਂ ਪਰਚੇ ਦਰਜ ਹੈ, ਉਹ ਛੇ ਅਲੱਗ-ਅਲੱਗ ਡਿਸਟ੍ਰਿਕਟ 'ਚ ਪਿਛਲੇ ਪੰਜ ਛੇ ਸਾਲ ਦੇ ਪਰਚੇ ਦਰਜ ਹੈ।
ਆਪਣੇ ਕੋਲ ਇੱਥੇ ਅਹ, jalandhar 'ਚ ਕੋਈ ਕ੍ਰਾਈਮ ਕੀਤਾ ਸੀ ਜਾਂ ਫਿਰ ਆਪਾਂ ਨਾਕਾਬੰਦੀ ਦੌਰਾਨ
ਨਹੀਂ ਨਹੀਂ ਨਹੀਂ, jalandhar 'ਚ ਕ੍ਰਾਈਮ ਨਹੀਂ ਕੀਤਾ ਇਹਨਾਂ ਨੇ। ਨਹੀਂ, jalandhar ਕ੍ਰਾਈਮ ਨਹੀਂ ਕੀਤਾ।
ਉੱਦਾਂ ਹੀ ਫੜੇ, ਮਤਲਬ ਨਾਕਾਬੰਦੀ ਦੌਰਾਨ ਆਏ ਸੀ।
ਜੀ ਜੀ ਜੀ।
ਸੋ ਦੱਸ ਦਈਏ ਕਿ ਪੁਲਿਸ ਨੇ ਦੱਸਿਆ ਕਿ ਛੇ ਵੱਖ-ਵੱਖ ਡਿਸਟ੍ਰਿਕਟ ਦੇ ਵਿੱਚ ਪਿਛਲੇ ਪੰਜ ਛੇ ਸਾਲਾਂ ਤੋਂ ਸੋਲਾਂ ਮਾਮਲੇ ਇਹਨਾਂ ਆਰੋਪੀਆਂ ਦੇ ਖਿਲਾਫ ਦਰਜ ਕੀਤੇ ਗਏ ਨੇ। haqeeqat tv punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।